ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ Lohri ਦੀਆਂ ਤੇ Maghi ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ।
ਹੋਪ ਕਰਦੇ ਹਾਂ ਕਿ ਤੁਹਾਡੇ ਇਹ ਸਾਰੇ ਤਿਉਹਾਰ ਬਹੁਤ ਵਧੀਆ ਜਾਂਦੇ ਹੋਊਗੇ ਸਾਰਿਆਂ ਦੇ, ਸਾਰੇ ਜਾਣੇ ਬਹੁਤ ਇੰਜੋਏ ਕਰਦੇ ਹੋਊਗੇ। ਲਾਈਕ ਜਿੱਦਾਂ ਹੁਣ ਪੰਜਾਬ ਦੇ ਦਿਨ ਯਾਦ ਆਉਂਦੇ ਆ, ਪੰਜਾਬ 'ਚ ਤਾਂ ਰੌਣਕਾਂ ਲੱਗੀਆਂ ਹੋਣੀਆਂ ਆ ਸਾਰਿਆਂ ਦੇ ਘਰਾਂ 'ਚ, ਤੇ ਇੱਥੇ ਹੁਣ ਫਿਲਹਾਲ ਅਸੀਂ ਇਕੱਲੇ ਇਕੱਲੇ ਜਿਹੇ ਹੈਗੇ ਆ।
ਹਾਂਜੀ। ਹੂੰ।
ਤੇ
ਉੱਥੇ ਰੌਣਕਾਂ ਲੱਗੀਆਂ, ਇੱਥੇ ਸਨੋ 'ਚ ਘਰੋਂ ਬਾਹਰ ਨਿਕਲਣ ਨਹੀਂ ਜੋਗੇ ਨਹੀਂ ਹੈਗੇ।
ਹਾਂ, ਇੱਥੇ ਤਾਂ ਚਲੋ ਸਾਡੇ ਕੋਲ ਉੱਦਾਂ ਤਾਂ ਚਲੋ Lohri ਨਹੀਂ ਸੈਲੀਬ੍ਰੇਟ ਕਰ ਹੋਣੀ ਹੈਗੀ, ਕੋਈ ਗੱਲ ਨਹੀਂ, ਤੇ ਬਟ ਅਸੀਂ ਚਲੋ ਹਨਾ ਸਾਰਾ ਕੁਛ ਉੱਦਾਂ ਜ਼ਰੂਰ ਤਿਆਰ ਕਰਾਂਗੇ, ਸਾਗ ਬਣਾਵਾਂਗੇ, ਫਿਰ ਉਹ ਹੁੰਦੀ ਨਾ ਜਿਹੜੀ ਗੁੜ ਵਾਲੀ, ਵੈਸੇ ਤਾਂ ਗੰਨੇ ਦੇ ਰਸ ਵਾਲੀ ਹੁੰਦੀ ਆ ਖੀਰ, ਤੇ ਬਟ ਅਸੀਂ ਗੁੜ ਵਾਲੀ ਬਣਾਵਾਂਗੇ।
ਹਾਂਜੀ।
ਉੱਦਾਂ ਇੱਥੇ ਗੰਨੇ ਦਾ ਰਸ ਮਿਲਦਾ, ਪਰ ਹਨਾ ਜ਼ਿਆਦਾ ਦਿਖਾਉਣ ਹੋਣਾ ਮੇਰੇ ਲਈ, ਕਿਉਂਕਿ ਮੈਨੂੰ ਪਤਾ ਆ ਕਿ ਮੇਰਾ ਪੂਰਾ ਦਿਨ ਅੱਜ ਦਾ ਸਾਗ ਤੇ ਲੱਗ ਜਾਣਾ ਔਰ ਇਹਨਾਂ ਨੇ ਮੇਰੀ ਨਹੀਂ ਹੈਲਪ ਕਰਨੀ ਹੈਗੀ।
ਠੀਕ ਹੈ।
ਇਹਨਾਂ ਨੂੰ ਬਸ ਹਾਂ, ਬਸ ਅੱਜ ਮੇਰਾ ਟਾਈਮ ਲੱਗਣਾ ਸਾਰਾ ਉੱਤੇ, ਤੁਹਾਡੀ ਡਿਊਟੀ ਲੱਗੂ, ਕੋਈ ਨਹੀਂ ਸਾਗ ਘੋਟਣ ਤੇ ਐਂਡ 'ਚ।
ਹਾਂਜੀ, ਮੇਰੀ ਛੁੱਟੀ ਹੈ, ਮੈਂ ਸੌਣਾ ਹੈ ਅੱਜ ਬਸ, ਫਿਰ ਰੈਸਟ ਵੀ ਜ਼ਰੂਰੀ ਹੈ। ਕੋਈ ਨਾ, ਦੇਖਾਂਗੇ। ਹੂੰ।
ਤੇ ਹੁਣ ਅਸੀਂ ਚੱਲਦੇ ਹਾਂ ਸਾਗ ਲੈਣ, ਤੇ ਫਿਰ ਆ ਕੇ ਮੈਂ ਬਣਾਉਂਗੀ ਸਾਗ, ਤੇ ਤੁਸੀਂ ਕਰ ਲਓ ਆਪਣੇ ਹੋਰ ਕੰਮ ਥੋੜੇ ਮੋਟੇ, ਤੇ ਅਸੀਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਹਾਂ ਸਾਰਾ।
ਹੂੰ। ਠੀਕ ਹੈ ਜੀ।
ਸਾਗ ਤਾਂ ਸਾਫ਼ ਨਿਕਲਿਆ, ਦੋ ਤਿੰਨ ਪਾਣੀ ਧੋ ਲਿਆ ਵਾ, ਤੇ ਪਾਲਕ ਦੀ ਇੱਕ ਇੱਕ ਪੱਤਾ ਸਾਫ਼ ਹੋ ਰਿਹਾ ਹੈ ਇੱਥੇ, because ਇਹ 'ਚ ਬਹੁਤ ਜ਼ਿਆਦਾ ਮਿੱਟੀ ਆ ਔਰ ਹੱਲੇ ਇੰਨੀ ਪਈ ਆ। ਫਾਈਨਲੀ ਸਾਡਾ ਸਾਗ ਤੇ ਪਾਲਕ ਧੋ ਸਵਾਰ ਹੋ ਗਏ ਆ। ਹੁਣ ਇਹਨੂੰ ਕੱਟੀਏ, ਚੀਰੀਏ ਤੇ ਰਿੰਨੀਏ। ਤੁਸੀਂ ਆਪਣੀਆਂ ਪੱਗਾਂ ਸੈੱਟ ਕਰਨ ਲੱਗੇ ਆ?
ਹਾਂਜੀ। ਆ ਵੀ ਗੁਲਾਬੀ, ਉਹ ਵੀ ਗੁਲਾਬੀ।
ਬਾਕੀਆਂ ਦਾ ਤਾਂ ਪਤਾ ਨਹੀਂ, ਬਟ ਜਦੋਂ ਅਸੀਂ ਸਾਗ ਇੱਦਾਂ ਰਿੰਨੀ ਦਾ ਹੈ ਨਾ, ਤੇ ਅਸੀਂ ਵਿੱਚ ਲਸਣ, ਅਦਰਕ ਤੇ ਮਿਰਚਾਂ ਜ਼ਰੂਰ ਪਾਈ ਦੀਆਂ, ਕਿ ਇਹ ਵੀ ਵਿੱਚ ਹੀ ਘੋਟੀਆਂ ਜਾਂਦੀਆਂ ਵਾ ਜਦੋਂ ਸਾਗ ਬਣ ਕੇ ਘੋਟੀ ਦਾ ਵਾ ਅਸੀਂ। ਤੇ I think ਇਹਦੇ ਨਾਲ ਜਿਹੜੀ ਜੋ ਵੀ ਸਾਗ ਦੀ ਬਾਏ ਹੁੰਦੀ ਉਹ ਨਿਕਲ ਜਾਂਦੀ ਆ। ਬਾਕੀ ਫਿਰ ਜਦੋਂ ਅਸੀਂ ਬਾਅਦ 'ਚ ਤੜਕਾ ਲਗਾਉਣਾ ਉਦੋਂ ਤਾਂ ਲਸਣ ਅਦਰਕ ਹੋਰ ਪਾ ਹੀ ਲੈਣਾ ਵਾ, ਔਰ ਮਿਰਚਾਂ ਵੀ ਅਗਰ ਲੋੜ ਹੋਈਆਂ ਤਾਂ। ਵੈਸੇ I think ਲੋੜ ਤਾਂ ਹੋਊਗੀ because ਸਾਗ ਵਾਧੂ ਆ। ਇਹਦੀ ਇੱਕ ਖਾਸੀਅਤ ਆ, ਜਿੱਦਾਂ ਜਿੱਦਾਂ ਇਹ ਰਿੱਝਦਾ ਰਹਿੰਦਾ ਥੱਲੇ ਨੂੰ ਜਾਂਦਾ ਰਹਿੰਦਾ, because ਪਹਿਲਾਂ ਤਾਂ ਸਾਗ ਦੇਖ ਕੇ ਲੱਗਦਾ ਸੀਗਾ ਕੁੱਕਰ ਛੋਟਾ ਆ, ਬਟ ਹੁਣ ਇਹ ਆ ਕਿ ਦੋ ਟਾਈਮ ਦੋ ਮਤਲਬ ਦੋ ਦਿਨ ਦੋ ਟਾਈਮ ਖਾਣ ਜੋਗਾ ਹੋ ਜਾਵੇ, ਕਿਉਂਕਿ ਹਲੇ ਕਾਫੀ ਰਿੱਝਣਾ ਵਾ, ਫਿਰ 'ਚ ਅਲਣ ਪੈਣਾ ਵਾ ਥੋੜ੍ਹਾ ਜਿਹਾ, ਤੇ That's it.
ਮੈਨੂੰ ਲੱਗਦਾ ਮੈਂ ਚਿੱਟੀ ਥੱਲੇ ਰੱਖ ਲਈ। ਤੁਸੀਂ ਕਹਿੰਦੇ ਜਿਹੜੀਆਂ ਬੰਦ ਉੱਪਰ ਰੱਖੋ ਨਾ।
ਹਾਂਜੀ।
ਚਿੱਟੀ। ਤਿੰਨ ਗੁਲਾਬੀ ਪੱਗਾਂ ਹੋ ਗਈਆਂ। Nice colour, nice nice colour. ਹੁਣ ਆ ਨੈਕਸਟ ਟਾਈਮ ਆ ਬੰਨ੍ਹ ਕੇ ਜਾਊਂਗਾ ਰੈੱਡ ਜਿੱਥੇ ਵੀ ਜਾਣਾ।
ਹਾਂਜੀ, ਜੇ ਇਹ ਸੁੱਚੀ ਆ ਪੱਗ, ਮਤਲਬ ਮਾਂਡੀ ਲਾਉਣੇ ਵਾਲੀ ਆ, ਤਾਂ ਬਾਹਰ ਕੱਢ ਕੇ ਰੱਖ ਲਓ, ਕਿਉਂਕਿ ਫੇਰ ਤਾਂ ਵੱਜਣੀ ਨਹੀਂ।
ਹਰੀ।
ਨੈਕਸਟ ਟਾਈਮ ਮੈਂ ਇਹਨੂੰ ਉਹ ਕਰ ਦੂੰਗੀ।
ਨਹੀਂ ਨਹੀਂ, ਕਾਲੀ ਕਿੱਥੇ ਹੁਣ?
ਕਾਲੀ ਤੁਹਾਨੂੰ ਪਤਾ ਹੋਣਾ ਵਾ।
ਕਾਲੀ ਪੱਗ ਕਿੱਥੇ ਗਈ? ਆਹ ਤਾਂ ਪਰਨੇ ਆ ਨਵੇਂ, ਹਾਲੇ ਨਵੇਂ ਪਰਨੇ ਪਏ ਆ ਏਦਾਂ ਹੀ, ਕਦੀ ਬੰਨੇ ਨਹੀਂ, ਮਤਲਬ ਲਾਏ ਨਹੀਂ ਆ ਪਰਨੇ, ਦੂਜੇ ਆ ਨਵੇਂ। ਚਾਰ ਪੱਗਾਂ ਮੈਂ ਕਹਿਣਾ ਕਿੰਨੀਆਂ ਆ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਹੈ, ਨੌ, ਦਸ, ਦਸ।
ਹਾਂਜੀ।
ਆ ਕਾਲੀ ਥੱਲੇ ਰੱਖਤੀ ਸੀ, ਇੱਕ ਮਿੰਟ। ਦਸ ਆ ਗਿਣੀ, ਪਤਾ ਨਹੀਂ ਗਿਣੀ ਕਿ ਨਹੀਂ ਗਿਣੀ।
ਤੁਸੀਂ
ਦਸ, ਇੱਕ ਰੋਜ਼ ਇੱਕ, ਦੋ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਅੱਛਾ ਪਰਨਾ ਠੀਕ ਹੈ। ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਉੱਨੀ ਤੁਹਾਡੀ ਨੂੰ ਤੇ ਆਹ ਕਾਲੀ ਵੀਹ, ਵੀਹ ਪੱਗਾਂ।
ਮੈਨੂੰ ਤੁਸੀਂ ਕਹਿੰਦੇ ਹੁੰਦੇ ਆ ਜਿੱਥੇ ਜਾਂਦੀ ਆ ਕਾਲਾ ਦਮਾਲਾ ਸਾਹਿਬ ਸਜਾ ਲੈਂਦੀ, ਕਾਲਾ ਹੀ ਸਜਾ ਲੈਂਦੀ। ਆਪ ਵੀ ਤੁਸੀਂ ਕਾਲੀ ਪੱਗ ਜਾਂ ਚਿੱਟੀ ਪੱਗ ਹੀ ਸਜਾਉਂਦੇ।
ਚਲੋ ਜੀ, ਪੱਗਾਂ ਰੱਖਤੀਆਂ ਹੁਣ ਇਹਦੇ 'ਚ, ਜਦੋਂ ਨੈਕਸਟ ਟਾਈਮ ਕਿਤੇ ਜਾਣਾ ਹੋਊਗਾ ਫੇਰ ਕੱਢਾਂਗੇ ਤਿਆਰੀ। ਹੁਣ ਅੱਗੇ ਕਿਤੇ ਜਾਵਾਂਗੇ ਨਾ, ਹੁਣ ਗਰਮੀਆਂ 'ਚ ਟੂਰ ਬਣਾਵਾਂਗੇ ਕਿਤੇ ਜਾਣ ਦਾ। ਰਾਜ, ਟੂਰ ਬਣਾਵਾਂਗੇ ਗਰਮੀਆਂ 'ਚ, ਜਿੱਦਾਂ ਪਿਛਲੀ ਵਾਰ ਸਪੇਨ ਸਮੂਨ ਘੁੰਮ ਗਏ ਸੀ, ਵੀ ਜਾਵਾਂਗੇ ਫਿਰ ਵਧੀਆ।
ਹਾਂਜੀ,
ਗਰਮੀਆਂ 'ਚ ਘੁੰਮਣ ਦਾ ਮਜ਼ਾ ਆਉਂਦਾ ਤੇ
ਉਹ ਤਾਂ ਹੈ, ਦਿਨ ਵੱਡੇ ਹੁੰਦੇ ਆ, ਨਾਲੇ ਬੰਦਾ ਸ਼ੋਰ ਸ਼ੋਰ ਨਹੀਂ ਕਰਦਾ।
ਹਾਂ ਹਾਂਜੀ, ਉਹ ਤਾਂ ਹੈ। ਮਾੜਾ ਜਿਹਾ ਦੱਸ ਦੇਣਾ ਮੈਨੂੰ। ਮੈਂ ਇੱਥੇ ਬੈਗ ਰੱਖਣ ਲੱਗਾ ਸੀਗਾ ਆਪਣੀ ਜਗ੍ਹਾ ਬਣਾ ਕੇ, ਤੇ ਆ ਹੋਰੇ ਖਲਾਰਾ ਜਿਹਾ ਪੈ ਗਿਆ। ਹੁਣ ਦੇਖਦੇ ਆ।
ਆ ਗਈ ਇੱਕ ਮਿੰਟ ਮੈਂ।
ਆ ਜਾਓ, ਆ ਜਾਓ ਛੇਤੀ, ਫਿਰ ਦੱਸੋ ਕਿੱਦਾਂ ਕਰਨੀ ਸੈਟਿੰਗ ਜੀ। ਤੁਸੀਂ ਵੀ ਦੱਸੋ ਤੁਹਾਡੇ ਹੁਣ। ਆਹ ਦੇਖੋ, ਆਹ ਨਿਕਲ ਗਿਆ ਥੱਲੇ ਨੂੰ। ਉਹ ਕੀ ਉਹਦੇ 'ਚ ਕੀ ਸੀਗਾ?
ਇੱਥੇ ਸਾਰੇ ਮੈਨੂੰ ਲੱਗਦਾ ਹੋਏ ਬਲੈਂਕਟ ਵਗੈਰਾ ਹੀ ਰੱਖੀਆਂ ਆ। ਕੀ ਆ ਇਹ ਚ? ਰਜਾਈ
ਹਾਂਜੀ, ਜੇ ਆਪਾਂ ਰਜਾਈ ਇਹ ਬੈਗ 'ਚ ਪਾ ਦਈਏ ਖੋਲ ਕੇ।
ਆ। ਉਹ ਬੈਗ 'ਚ ਕੁਛ ਹੈ ਥੋੜੀ ਹੈ ਹਨਾ?
ਹਾਂ,
ਫਿਰ ਤੁਸੀਂ ਆ ਕੰਬਲ ਪਾ ਦਿਓ, ਰਜਾਈ ਤਾਂ ਆਲਰੇਡੀ ਬੈਗ ਦੇ ਵਿੱਚ ਹੈਗੀ ਇੱਕ ਦੇ ਵਿੱਚ, ਤਾਂ ਆ ਕੰਬਲ ਵਿਚਾਰਾ ਅੱਧਾ ਬਾਹਰ ਆ ਡਬਲ ਬੈੱਡ ਦਾ।
ਦਿਓ।
ਆਹ ਬੈਗ ਮੇਰਾ ਉਦੋਂ ਦਾ ਆਇਆ ਜਦੋਂ ਮੈਂ ਨਵਾਂ ਨਵਾਂ ਆਇਆ ਸੀਗਾ ਇੱਥੇ ਯੂਕੇ 'ਚ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਉਸ ਨੂੰ ਮੈਨੂੰ ਕੰਮ ਨਹੀਂ ਸੀ ਮਿਲਿਆ ਮਹੀਨਾ ਡੇਢ ਮਹੀਨਾ, ਤਾਂ ਫਿਰ ਸਾਈਕਲ ਲਿਆ ਸੀਗਾ। ਮੈਂ ਇੱਦੇ ਪਾ ਵਿੱਚ
ਹੋਰ ਹੋਰ
ਤੇ ਸਾਈਕਲ ਲਿਆ ਸੀਗਾ ਤੇ ਨਾਲੇ ਫਿਰ ਬੈਗ ਲਿਆ ਸੀਗਾ ਊਬਰ ਈਟਸ ਕਰਨ ਨੂੰ। ਊਬਰ ਈਟਸ ਦੀ I D ਬਣਾਈ ਸੀਗੀ। ਹਾਂ ਹਾਂ ਕੰਬਲ ਆਪਾਂ ਹੁਣ ਲੈਣਾ ਨਹੀਂ ਗਾਹਾਂ, ਗਰਮੀਆਂ ਹੋਣੀਆਂ
ਹਲੇ ਸਿਆਲੇ ਆ।
ਕਿਚਨ ਚ।
ਵਾਹਿਗੁਰੂ।
ਵਾਹਿਗੁਰੂ, ਮੇਰੀਆਂ ਪੱਗਾਂ।
ਆਲਮੋਸਟ ਸਾਢੇ ਚਾਰ ਹੋ ਗਏ ਆ ਤੇ ਸਾਗ ਵੀ ਆਪਣਾ ਆਲਮੋਸਟ ਹੀ ਰੈਡੀ ਆ, ਤੇ ਅਲਣ ਪਾ ਕੇ ਬਸ ਇਹਨੂੰ ਘੋਟਦੀ ਪਈ ਸੀ। ਕਾਫੀ ਬਣ ਗਿਆ ਉੱਦਾਂ, ਸਹੀ ਆ। ਮੈਨੂੰ ਲੱਗਦਾ ਸੀ ਥੋੜ੍ਹਾ ਰਹਿ ਜਾਣਾ, ਪਿਛਲੀ ਵਾਰ ਮੈਂ ਬਣਾਇਆ ਸੀਗਾ, ਪਿਛ ਜਿੰਨਾ ਹੁਣ ਲੈ ਕੇ ਆਂਦਾ ਸੀ ਉਹ ਤੋਂ ਅੱਧਾ ਲੈ ਕੇ ਆਂਦਾ ਸੀ, ਉਹ ਵਿਚਾਰਾ ਬਣਿਆ ਹੀ ਇੱਕ ਕੋਲੀ, ਦੋ ਤਿੰਨ ਘੰਟੇ ਲੱਗ ਗਏ ਸਾਗ ਨੂੰ, ਉਹ ਇੱਕ ਕੋਲੀ ਬਣਿਆ। ਬਟ ਇਸ ਵਾਰ ਮਿਹਨਤ ਰੰਗ ਲਿਆਊਗੀ ਵਧੀਆ। ਜਿਹੜੇ ਕਹਿੰਦੇ ਆ ਕਿ ਨਾ ਇਲੈਕਟ੍ਰਿਕ ਗੈਸ ਦੇ ਉੱਤੇ, ਇੰਡਕਸ਼ਨ 'ਤੇ ਸਾਗ ਨਹੀਂ ਬਣਦਾ ਹੈਗਾ, ਲਓ ਜੀ ਅਸੀਂ ਬਣਾਤਾ ਆ। ਹੁਣ ਅੱਗੇ ਤੋਂ ਬਹਾਨੇ ਬੰਦ ਕਰੋ ਤੇ ਨੈਕਸਟ ਟਾਈਮ ਅਗਲੀ ਵਾਰੀ ਹੁਣ ਤੁਹਾਡੀ ਆ। ਵੈਸੇ ਤਾਂ ਕੈਨ ਵਾਲੇ ਵੀ ਮਿਲਦੇ ਆ, ਅਸੀਂ ਹੁਣ ਤੱਕ ਵੀ ਕਾਫੀ ਟਾਈਮ ਮਤਲਬ ਕੈਨ ਵਾਲਾ ਵੀ ਸਾਗ ਖਾਧਾ ਆ, ਬਟ ਜੋ ਮਜ਼ਾ ਇਹ ਵਾਲਾ ਖਾਣ 'ਚ ਹੈ ਨਾ ਸਾਗ ਹੱਥੀਂ ਤਿਆਰ ਕੀਤੇ, ਸਵਾਦ ਵੀ ਤੇ ਸਫਾਈ ਵੀ, ਉਹ ਉਹਦੇ 'ਚ ਨਹੀਂ ਆ। ਹਾਂਜੀ, ਤੇ ਅੱਜ ਦਾ ਸਾਡਾ ਦਿਨ ਤੁਸੀਂ ਦੇਖ ਹੀ ਲਿਆ ਆ ਕਿ ਬਿਜ਼ੀ ਬਿਜ਼ੀ ਨਿਕਲਿਆ, ਮੇਰਾ ਤਾਂ ਸਾਰਾ ਦਿਨ ਹੀ ਨਿਕਲ ਗਿਆ।
ਹਾਂਜੀ
ਤੇ ਬਟ ਹਾਂ, ਮੈਨੂੰ ਖੁਸ਼ੀ ਆ ਸਾਗ ਅੱਜ ਮੇਰਾ ਰੈਡੀ ਹੋ ਗਿਆ, because ਮੈਨੂੰ ਪਤਾ ਹੈ ਹੁਣ ਚਲੋ ਅੱਜ ਸੰਡੇ ਦਾ ਲਾਹਾ ਲੈ ਲਿਆ ਮੈਂ, ਮੰਡੇ ਟਿਊਜ਼ਡੇ ਤਾਂ ਮੇਰਾ ਦਿਨ ਨਿਕਲ ਜਾਣਾ ਇੱਦਾਂ ਹੀ, ਤੇ ਫਿਰ ਟਿਊਜ਼ਡੇ ਨੂੰ Lohri ਆ, Maghi ਨੂੰ ਸਾਗ ਖਾਣਾ ਹੈ ਨਾ ਅਸੀਂ ਤੜਕਾ ਲਾ ਕੇ।
ਹਾਂਜੀ ਹਾਂ,
ਇਹ ਕਿੱਦਾਂ ਕਹਿੰਦੇ ਹੁੰਦੇ ਪੋਹ ਰਿੱਧੀ,
ਪਤਾ ਨਹੀਂ ਪੂਰ ਮਾਂ ਖਾਧੀ।
ਤੁਹਾਨੂੰ ਨਹੀਂ ਪਤਾ? ਉਹ ਤੁਹਾਨੂੰ ਪਤਾ ਸੀ, ਮੈਂ ਕਹਿਣ ਲੱਗੀ ਸੀ ਜੇ ਕਿਸੇ ਨੂੰ ਜੇ ਤੁਹਾਨੂੰ ਨਹੀਂ ਪਤਾ ਕਮੈਂਟਸ 'ਚ ਦੱਸੋ ਕੀ ਹੁੰਦਾ ਆ। ਇੱਦਾਂ ਹੀ ਹੁੰਦਾ, ਪੋਹ ਰਿੱਧੀ ਮਾਂਹ ਖਾਧੀ, ਮਤਲਬ Lohri ਵਾਲੇ ਦਿਨ ਬਣਾਉਂਦੇ ਹੁੰਦੇ ਆ ਸਾਗ ਤੇ ਅਗਲੇ ਦਿਨ ਤੜਕਾ ਲਗਾ ਕੇ ਖਾਂਦੇ ਹੁੰਦੇ ਆ।
ਨਹੀਂ, ਮੈਨੂੰ ਪਤਾ ਏਦਾਂ।
ਤੇ ਅਸੀਂ ਮਤਲਬ ਬਣਾਇਆ ਤਾਂ ਪੋਹ 'ਚ ਹੀ ਆ, ਕੋਈ ਗੱਲ ਨਹੀਂ, ਇੱਕ ਦਿਨ ਪਹਿਲਾਂ ਦੋ ਦਿਨ ਪਹਿਲਾਂ ਬਣਾ ਲਿਆ, ਕੋਈ ਨਹੀਂ।
ਤੇ ਬਾਕੀ ਕਹਿੰਦੇ ਆਪਾਂ Lohri ਮੰਗਣ ਨਹੀਂ ਗਏ ਆ, ਤੁਸੀਂ ਸਾਨੂੰ ਭੇਜ ਸਕਦੇ ਆ Lohri.
ਆਹੋ ਸਹੀ ਆ।
ਹਾਂ,
ਤੇ ਹੋਰ ਕੀ ਕਹੀਏ, ਬਸ ਹੋਰ ਕੁਛ ਨਹੀਂ। ਵਾਹਿਗੁਰੂ ਮਿਹਰ ਕਰਨ, ਆਉਣ ਵਾਲੇ ਸਾਰੇ ਤਿਉਹਾਰ ਦੋ ਹਜ਼ਾਰ ਛੱਬੀ ਦੇ ਸਾਰਿਆਂ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਉਣ, ਸਾਰਿਆਂ ਦੇ ਘਰਾਂ 'ਚ ਰੌਣਕਾਂ ਲੱਗੀਆਂ ਰਹਿਣ ਇਸੇ ਤਰ੍ਹਾਂ।
ਤੇ ਬਾਕੀ ਵਲੌਗ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਾ। ਬਾਕੀ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਹੋਪ ਤੁਸੀਂ ਸਾਰੇ ਵਲੌਗ ਸਾਡੇ ਇੰਜੋਏ ਕਰਦੇ ਹੋਵੋਗੇ। ਚਲੋ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।